ਹਾਂ ਬੇ ਮੁੰਡਿਆ, ਹੁਣ ਤੂੰ ਦੱਸ ਮੈਨੂੰ ਵੀ ਕੀ ਗੱਲ ਹੈਗੀ?
ਬੇਬੇ, ਮੈਨੂੰ ਤਾਂ ਐਂ ਲੱਗਦਾ ਹੈ, ਇਹਨੂੰ ਨਾ ਕੋਈ ਟੀਕਾ ਇਲੈਕਸ਼ਨ ਕਰ ਗਿਆ, ਬਿਮਾਰ ਸੀ, ਇਹਨੂੰ ਟੀਕਾ ਲਵਾ ਕੇ ਲਿਆਂਦਾ ਸੀ, ਇਹਨੂੰ ਆਰਾਮ ਰੂਮ ਕਰਾਈਏ, ਫਿਰ ਕੀ ਪਤਾ ਠੀਕ ਹੋ ਜੇ ਇਹ।
ਬੂ ਬੇ, ਪੈਟਰੋਲ ਤਾਂ ਗੱਡੀਆਂ 'ਚ ਪੈਂਦਾ ਹੈ, ਮਸ਼ੀਨਰੀਆਂ 'ਚ ਪੈਂਦਾ, ਤੈਂ ਮੇਰੀ ਧੀ ਦੇ ਪੈਟਰੋਲ ਦਾ ਟੀਕਾ ਲਵਾਤਾ।
ਤਾਂ ਹੀ ਤਾਂ ਬੇਬੇ ਵੀ ਮਸ਼ੀਨਰੀ ਬਣੀ ਫਿਰਦੀ ਐ, ਫੜੀ ਨਹੀਂ ਜਾਂਦੀ, ਭੱਜੀ ਫਿਰਦੀ ਐ ਤੜਕੇ ਦੀ।
ਫਿਰ ਫੜੀ ਕਿਵੇਂ ਜਾਊਗੀ ਹੁਣ?
ਬੇਬੇ, ਐ ਤਾਂ ਉਹ ਕਹਿੰਦਾ ਸੀ ਵੀ 2 ਘੰਟਿਆਂ 'ਚ ਅਸਰ ਘਟ ਜਾਊਗਾ, ਹੋ ਜਾਊਗੀ ਠੀਕ।
ਚੱਲ ਡਾਕਟਰ ਨੂੰ ਫੋਨ ਲਾ ਫਿਰ।
ਚੱਲ ਲਾਉਣਾ ਬੇਬੇ, ਤੂੰ ਲਿਆਈ ਇਹਨੂੰ ਸੰਭਾਲ ਕੇ ਮਾੜਾ ਜਿਹਾ।
ਕੋਈ ਨਾ, ਪੈ ਜਾ ਹੁਣ ਤੂੰ ਵੀ ਟੀਕੇ ਪੈ ਜਾ।
ਜੈਵਰੇਜ ਤਾਂ ਖਾਸੀ ਦਿੰਦੀ ਐ।
ਸਿਆਪਾ ਆ ਕਿਹੜਾ ਚੱਲਦੀ ਆ ਰੇੜ ਖਾਨਾ, ਕੀ ਕਰਾਂ? ਚੱਲ ਕੋਈ ਨਹੀਂ, ਉੱਥੇ ਤਾਂ ਮੈਂ ਪਹੁੰਚ ਹੀ ਜਾਊਂਗੀ। ਧੁੱਪ ਵੀ ਇੰਨੀ ਪੈ ਰਹੀ ਆ। ਵੈਸੇ ਜੋ ਵੀ ਹੋਇਆ ਹੋਇਆ ਤਾਂ ਚੰਗੇ ਲਈ ਹੀ ਆ, ਵਧੀਆ ਹੋਇਆ ਬਿਮਾਰ ਹੋ ਗਈ। ਇਹਨੂੰ ਕਿਹੜਾ ਪਤਾ ਲੱਗਣਾਗਾ, ਸਿਖਰ ਦੁਪਹਿਰਾਗਾ, ਨਾ ਹੀ ਇੱਥੇ ਕੋਈ ਹੈਗਾਗਾ। ਐਂ ਕਰਦੀ ਆ, ਘਰੇ ਲੈ ਚੱਲਦੀ ਹੈਗੀ ਆਹ, ਕਿਹੜਾ ਕਿਸੇ ਨੇ ਇੱਥੇ ਦੇਖਣਾ ਮੈਨੂੰ। ਚੱਲ ਇਹਨੂੰ ਕੀ ਪਤਾ ਲੱਗੂਗਾ ਬੋਲ ਚ ਦੌਲੀ ਜੀ ਨੂੰ। ਪਹਿਲਾਂ ਤਾਂ ਮੈਂ ਟੋਕਰੇ ਲੈ ਕੇ ਜਾਂਦੀ ਸੀ ਭਰ ਭਰ ਕੇ, ਹੁਣ ਤਾਂ ਰੇਡੀਓ ਲੈ ਕੇ ਜਾਊਂਗੀ। ਆ ਗਿਆ, ਖੜ ਜਾ, ਦੇਖਾ ਕੋਈ ਦੇਖਦਾ ਤਾਂ ਨਹੀਂ। ਐਂ ਕਰਦੀ ਆ, ਇਧਰੋਂ ਪੱਟ ਲੈਨੀ ਆ। ਪਤਾ ਨਹੀਂ ਹਰਮਨ ਕਿਵੇਂ ਥੱਪ ਕੇ ਰੱਖਦੀਆਂ ਨੇ ਨਾ, ਮੈਨੂੰ ਤਾਂ ਹਿਸਾਬ ਵੀ ਨਹੀਂ ਹੈਗਾ ਕਿ ਤਾਂ ਹੈਗੀਆਂ ਵੀ ਇੰਨੀਆਂ ਨੇ ਆਹ ਲੈ ਦੱਸ, ਉਹ ਰੰਗ ਜੇ ਬਦਲ ਬਦਲ ਕੇ। ਚੱਲ ਕੋਈ ਨਹੀਂ, ਲਾ ਲੈਨੀ ਆ, ਆਹੀ ਲਾ ਲੈਨੀ ਆ। ਚੱਲ ਤੇ ਹੋਰ ਗੱਲਾਂ ਦੀਆਂ ਗੱਲਾਂ ਹੈ, ਆ ਇੱਕ ਰੇੜੀ ਨਾਲ ਮੇਰਾ ਮੇਕਅਪ ਦਾ ਸਮਾਨ ਤਾਂ ਆ ਗਿਆ। ਹਰਮਨ ਵੀ ਕੀ ਯਾਦ ਰੱਖੂਗੀ, ਏਸੀ ਦੀਆਂ ਜੁੱਤੀਆਂ, ਏਸੀ ਦਾ ਹੀ ਸਿਰ। ਬਾਲੀ ਆਪਦੇ ਆਪ ਨੂੰ ਕਹਾਉਂਦੀ ਹੈਗੀ ਵੀ ਮੇਰੇ ਵਰਗਾ ਤਾਂ ਕੋਈ ਮੇਮ ਨਹੀਂ ਹੈਗਾ। ਮੈਂ ਕਿਹੜਾ ਘੱਟ ਸੋਹਣੀ ਹੈਗੀ, ਬਥੇਰੀ ਸੋਹਣੀ ਹੈਗੀ। ਨਹੀਂ ਨਹੀਂ, ਬਾਲਾ ਲਿਪ ਪੋਚੀ ਵੀ ਨਹੀਂ ਕਰਦੀ ਹੈਗੀ ਮੈਂ। ਨਾਲੇ ਇਹਦੀ ਮਾਂ ਨੂੰ ਕਿਹੜਾ ਪਤਾ ਲੱਗਦਾ ਬੋਲਣ ਲੱਗੀ ਨੂੰ, ਐ ਨਹੀਂ ਪਤਾ ਕਿਹੜੇ ਟੈਸ਼ਨ ਤੋਂ ਬੋਲੇ, ਐ ਨਹੀਂ ਪਤਾ ਤਾਂ ਐਂ ਕਹਦੇ ਵੀ ਕਿਹੜੇ ਬੰਦੇ ਨੂੰ ਮਿਲ ਕੇ ਆਈ ਹੈਗੀ, ਮੈਥੋਂ ਵੀ ਵਾਧੂ ਘੱਟ ਬੋਲਿਆ ਜਾਊਗਾ। ਸੱਚ ਲੈ, ਹਰਮਨ ਦੇ ਚੱਕਰ 'ਚ ਉਹ ਤਾਂ ਮੈਂ ਭੁੱਲ ਹੀ ਗਈ ਡੱਡੂ ਜੇ ਨੂੰ। ਐਂ ਕਰਦੀ ਆ, ਜਾਣ ਕੇ ਨਾ ਇਹਦੇ ਬਾਰ ਮੂਹਰੋਂ ਦੀ ਲੰਘੂਗੀ ਖੰਗੂਰਾ ਮਾਰ ਕੇ। ਆਖਰ ਨੂੰ ਨਵਾਂ ਸੂਟ ਪਾਇਆ ਚੱਕਵਾਂ ਮੈਂ ਹੈ। ਚਲ ਠੀਕ ਆ ਬਸ।
ਬੋਚਕਦੇ ਨੇ ਹਰਮਨ ਤੋਂ ਨਾਲੇ ਤਾਂ ਮੈਂ ਪਤਾ ਲੈ ਆਉਂਗੀ, ਨਾਲੇ ਉਹਦੇ ਗਹਾਰਿਆਂ ਦਾ ਪਤਾ ਕਰ ਲੂੰਗੀ ਕਿੱਥੇ ਕਿੱਥੇ ਲਾਏ ਹੋਏ ਨੇਗੇ, ਉਹ ਵੀ ਚੱਕ ਕੇ ਲਿਆਉਂਗੀ, ਵੇਚ ਦੂੰਗੀ। ਵਧੀਆ ਚੱਲ ਰਿਹਾ ਹੈਗਾ। ਵੈਸੇ ਜਿਉਂਦੀ ਰਹਿਣੀ ਹਰਮਨ, ਘੱਟੋ ਘੱਟ ਇਹਦੇ ਨਾਲ ਰਹਿ ਕੇ ਮੈਨੂੰ ਇੰਨੀ ਕੁ ਤਾਕਤ ਆ ਗਈ, ਨਾਲ ਤਾਂ ਕੱਪੜੇ ਲੀੜੇ ਦਾ ਪਤਾ ਲੱਗ ਗਿਆ ਮੈਨੂੰ ਕਿਵੇਂ ਦਾ ਪਾਈਦਾ ਹੈ, ਨਾਲ ਬਿਜ਼ਨਸ ਦਾ ਪਤਾ ਲੱਗ ਗਿਆ। ਐਵੇਂ ਕਰਿਆ ਕਰੂੰਗੀ, ਰੋਜ਼ ਇਹਦੇ ਕੋਲੇ ਵਗ ਜਾਇਆ ਕਰੂੰਗੀ। ਇਹਦੀ ਮਾਂ ਨੇ ਕਿੰਨੇ ਕੁ ਦਿਨ ਰਹਿਣਾਗਾ ਇੱਥੇ? ਮਿੱਠੀ ਪਿਆਰੀ ਹੋ ਕੇ ਮਾੜਾ ਮੋਟਾ ਗੱਲਾਂ ਮਾਰਿਆ ਕਰੂੰਗੀ, ਨਾਲੇ ਪਾਥੀਆਂ ਚੱਕ ਲਿਆ ਕਰੂੰਗੀ, ਬਹੁਤ ਕਿਤੇ ਨੇ ਉਰੇ ਲਿਆ ਕੇ ਵੇਚ ਦਿਆ ਕਰੂੰਗੀ। ਆਹ ਬਿਜ਼ਨਸ ਵਧੀਆ ਤੋਰ ਲਿਆ ਨੀ ਤਾਂ। ਲੈ ਉਹ ਬੈਠੇ ਨੇ ਮਾਮਾ ਧੀਆਂ ਡੇਕ ਦੇ ਨੀਚੇ। ਚੱਲ ਕੋਈ ਨੀ। ਨੀ ਮੈਂ ਮਰ ਜਾ, ਕਿੰਨਾ ਸੋਹਣਾ ਗੋਹਾ ਪਿਆ ਦੇਖ ਲਾ, ਐਂ ਰੱਖ ਰੱਖਿਆ, ਐ ਨਹੀਂ ਹੈਗਾ ਵੀ ਚੱਕ ਦੇਣ। ਪੈਰੀ ਪੈਣੀ ਆ ਮਾਸੀ।
ਜਿਉਂਦੀ।
ਹੋਰ ਹਰਮਨ ਕਿਵੇਂ ਆ?
ਨਹੀਂ ਮੈਂ ਤਾਂ ਠੀਕ ਆ, ਤੂੰ ਕਿੱਧਰੋਂ?
ਮੈਂ ਬਸ ਆਈ ਸੀ ਤੇਰਾ ਪਤਾ ਲੈਣ ਲਈ, ਹੁਣ ਕਿਵੇਂ ਆ?
ਨਹੀਂ ਮੈਂ ਤਾਂ ਠੀਕ ਆ ਹੁਣ।
ਅੱਛਾ।
ਹੋਰ
ਕੀ ਹੋਇਆ ਤੀ, ਪਤਾ ਨਹੀਂ ਲੱਗਿਆ?
ਨਹੀਂ ਪਤਾ ਕੀ, ਤੈਨੂੰ ਮੈਂ ਕਿਹਾ ਸੀ ਨਾ ਵੀ ਮੈਂ ਹੋ ਗਈ ਬਿਮਾਰ।
ਅੱਛਾ।
ਵੀ ਆਹਾ ਦਰਸ਼ਨ ਨਾ।
ਨੀ ਭੈਣੇ ਮੇਰੀ ਗੱਲ ਸੁਣ ਹਰਮਨ, ਕਰੇਂਗੀ ਤਾਂ ਗੁੱਸਾ ਹੈ, ਇੱਕ ਤਾਂ ਤੂੰ ਲਾਉਣੀ ਬਾਹਲਾ ਅੱਗ ਸਵਾਂਗਾ, ਐ ਤਾਂ ਹੁਣ ਮੈਂ ਵੀ ਲਾਉਣੀ ਐ, ਇਹੋ ਜਿਹੀ ਗੱਲ ਨਹੀਂ, ਮੈਂ ਕਿਹੜਾ ਕੱਪੜਾ ਲੀੜਾ ਨਹੀਂ ਪਾਉਂਦੀ ਹੈਗੀ, ਮੈਂ ਵੀ ਬਥੇਰੇ ਚੱਕਵੇਂ ਸੂਟ ਪਾਉਣੀ ਹੈਗੀ, ਮੈਨੂੰ ਨੀ ਨਜ਼ਰ ਲੱਗਦੀ ਹੈਗੀ।
ਨੀ ਗੱਲ ਤਾਂ ਸੁਣ ਲੈ ਪੂਰੀ, ਹੋਰ ਹੀ ਪਾਸੇ ਨੂੰ ਫਿਰਦੀ ਐ, ਡਾਂਡੇ ਮਿੰਡੇ ਹੋ ਜਾਨੀ ਐ ਤੂੰ ਤਾਂ।
ਹਾਂ ਹਾਂ ਹਾਂ, ਤੇਰੀ ਸੁਣਦੀ ਆ।
ਨੀ ਮੇਰੀ ਗੱਲ ਸੁਣ, ਮੈਂ ਹੋ ਗਈ ਸੀ ਬਿਮਾਰ, ਮੈਨੂੰ ਦਵਾਈ ਦਵਾਉਣ ਗਿਆ ਸੀ ਇਹ।
ਚੱਲ ਤੂੰ ਦੱਸ। ਅੱਛਾ।
ਨੀ ਭੈਣੇ ਉਹ ਤਾਂ ਪਤਾ ਨੀ ਟੀਕਾ ਹੀ ਕਹੇ ਜਾ ਲਾਤਾ ਉਹਨੇ ਮੈਨੂੰ। ਜੋ ਤਾਂ
ਅੱਛਾ
ਇਹ ਇਹ ਤਾਂ ਮੇਰੀ ਗੱਲ ਸੁਣ ਪੁੱਤ, ਕੋਈ ਪੈਟਰੋਲ ਪਟਰੂਲ ਦਾ ਟੀਕਾ ਲਾਤਾ ਡਾਕਟਰ ਨੇ, ਮੈਂ ਤਾਂ ਲੈ
ਅਬ ਦੇਖ ਲੈ।
ਲੈ ਪੈਟਰੋਲ ਦਾ ਟੀਕਾ ਲਾ ਤਾ
ਹੁਣ ਸੁਣੀ ਆ ਗੱਲ।
ਨੀ ਉਹ ਨੀ ਗੱਲ ਸੁਣ ਲੈ ਨੀ, ਉਹ ਵੇਚਦਾ ਸੀ ਆਹ ਤੇਲ, ਪੈਟਰੋਲ, ਡੀਜ਼ਲ, ਉਹ ਸ਼ੀਸ਼ੀਆਂ ਭਰ ਭਰ ਉਹਨੇ ਤਾਂ ਰੱਖੀਆਂ ਦੁਕਾਨ 'ਚ।
ਡਾਕਟਰ ਬੋਲਾ ਸੀਗਾ ਵੀ ਪੈਟਰੋਲ ਦਾ ਟੀਕਾ। ਹਾਂ ਲੈ ਮੇਰੀ ਗੱਲ ਸੁਣ, ਡਾਕਟਰ ਇਹ ਜਿਹੇ ਡਾਕਟਰ ਨਹੀਂ ਹੁੰਦੇ ਹੈਗੇ, ਅਗਲੇ ਚੱਕ ਕੇ ਲੈ ਜਾਣਗੇ ਮਿੰਟਾਂ 'ਚ।
ਹੈ
ਹੁਣ ਤਾਂ ਬਥੇਰਾ ਕੁਛ ਹੋ ਰਿਹਾਗਾ।
ਨੀ ਇਹਦਾ ਦੋਸਤ ਸੀ ਤਾਂ ਨੀ ਚਕਾਇਆ, ਨਹੀਂ ਹੁਣ ਨੂੰ ਮੈਂ ਤਾਂ ਕਿੱਦਾਂ ਦਾ ਚਕਾ ਦਿੰਦੀ। ਹਾਂ
ਇਹ ਟੌਪਸ ਨਾ ਮਿਲਾਂ ਤੇ ਬਾਹਲੇ ਸੋਹਣੇ ਵਾਲ ਕਿੰਨੇ ਦਾ ਹੈ।
ਇਹ ਵੀ
ਆ ਦੇਖ ਮੇਰੀ ਧੀ ਦੇ ਕਿੰਨੇ ਸੋਹਣੇ ਲੱਗਦੇ ਨੇ ਹੈ।
ਪਾਥੀਆਂ ਦੀ ਕਰਾਮਾਤ ਹੈ ਵੀ।
ਹਾਂ,
1.5 ਲੱਖ ਦੇ ਬਣੇ ਸੀ, 1.5 ਲੱਖ ਦੇ।
ਪਾਥੀਆਂ ਦੀਆਂ ਬਸ
ਲੈ ਹਰਾਮਜ਼ਾਦੀਏ, 1.5 ਲੱਖ ਕੋਈ ਗੱਲਬਾਤ ਹੀ ਨਹੀਂ।
ਨੀ ਲੈ ਹੁਣ ਇਹ ਲਿਆ ਕੇ ਦਿੱਤੇ ਨੇ ਤੇਰੇ ਬਾਈ ਨੇ ਮੈਨੂੰ 2.5 ਲੱਖ ਦੇ।
ਅੱਛਾ
ਆ ਤਾਂ ਹੀ ਤਾਂ ਪਾਈ ਫਿਰਦੀ ਹੈਗੀ, ਦੀਂਦੇ ਨੀ।
ਹਾਂ
ਅਸੀਂ ਦਿਖਾਵਾ ਨਹੀਂ ਕਰਦੇ ਮਾਸੀ, ਪਤਾ ਕੀ ਹੈ, ਦੇਖ ਹੁਣ ਟਾਈਮ ਨਹੀਂ ਹੈਗਾ ਅੱਜ ਕੱਲ ਤਾਂ ਅਗਲੇ ਮਿੰਟ ਲਾਉਂਦਾ ਲੈ ਕੇ ਜਾਣ ਨੂੰ।
ਨਹੀਂ ਆ ਕਿੱਥੋਂ ਜਿਵੇਂ ਕਬਾੜ ਜੀ ਚੋਂ ਲਿਆਂਦਾ ਹੁੰਦਾ ਤੂੰ ਸੂਟ?
ਕੀ ਲੈ ਕਿਉਂ ਕਬਾੜ ਨੂੰ ਕੀ, ਬਥੇਰਾ ਸੋਹਣਾ ਵਾ, ਕਢਾਈ ਕੱਢੀ ਹੋਈ ਬਾਹਾਂ ਤੇ।
ਸੂਟ ਜਾ ਨੀ ਪਰੇ।
ਹੈ ਲੈ ਲੈ ਲੈ, ਕਬਾੜੇ ਦੱਸਦੀ ਆ ਉਹਨੂੰ ਲੈ।
ਨੀ ਜੋਰ ਜੱਟ ਦਾ, ਇਹਨੂੰ ਕੌਣ ਪਾਉਂਦਾ ਹੁਣ ਨਾਲੇ ਦੇਖ ਬੀਬੀ।
ਉਹ ਤਾਂ ਸਾਡੇ ਜਵਾਨੇ ਵੇਲ ਦੇ ਚੱਕੀ ਫਿਰਦੀਆਂ ਤੂੰ ਤਾਂ।
ਵਾਹ ਲੈ, ਹੁਣ ਤਾਂ ਮੇਰੀ ਮਾਂ ਵੀ ਨੀ ਇਹੋ ਜਿਹੇ ਪਾਉਂਦੀ ਆ ਪੁਰਾਣੀ ਕਢਾਈ ਦਾ।
ਹੋਰ ਹੁਣ ਤਾਂ ਮੈਂ ਵੀ ਨਹੀਂ ਪਾਉਂਦੀ। ਹਾਂ,
ਆ ਚੁੰਨੀ ਦੇਖ ਲੈ।
ਨਹੀਂ ਤੈਨੂੰ ਕੀ ਪਤਾ ਗਾ, ਘਰੇ ਵਿਹਲੀ ਬੈਠੀ ਨੂੰ ਗੱਲਾਂ ਆਉਂਦੀਆਂ ਨੇ ਤੈਨੂੰ।
ਓਏ ਹੋਏ
ਲੈ ਇਹ ਦੇਖ ਲੈ, ਚੰਡੀਗੜ੍ਹ ਘੁੰਮ ਕੇ ਆਉਂਦੀ ਆ, ਦੇਖੀ ਗੱਲਾਂ ਕਰਦੀ ਨੂੰ ਸ਼ਰਮ ਨਹੀਂ ਆਉਂਦੀ ਹੈਗੀ।
ਹਾਂ ਹਾਂ,
ਬੀਬੀ ਦੇਖ ਲੈ।
ਹਾਂ, ਹੋਰ ਤੂੰ।
ਨੀ ਵਿਹਲੀ ਤਾਂ ਮੈਂ ਰਹਿਨੀ ਆ ਕਿਉਂਕਿ ਸਭ ਕੁਝ ਵਾਧੂ ਹੈ, ਬਿਜ਼ਨਸ ਚੱਲਦਾ ਹੈ ਮੇਰਾ ਵਧੀਆ, ਠੀਕ ਹੈ। ਇੱਕ ਗੁਹਾਰਾ ਵੇਚਤਾ 12,000 ਦਾ, ਇੱਕ ਗੁਹਾਰਾ ਵੇਚਤਾ 13,000 ਦਾ।
ਨਹੀਂ ਉਹ ਛੱਡ, ਮੈਨੂੰ ਐਂ ਦੱਸ ਚੰਗਾ, ਜੇ ਕੋਈ ਖੁੱਲੀਆਂ ਪਾਥੀਆਂ ਲੈਣ ਆ ਜਾਂਦਾ ਤਾਂ ਕਿੰਨੇ ਰੁਪਏ ਪਾਥੀ ਵੇਚਦੀ ਆ?
ਬਸ ਮੈਂ 6-7 ਰੁਪਈਆਂ ਦੀ ਇੱਕ ਪਾਥੀ ਆ।
ਹਾਂ, ਉਰੇ ਲੈ ਲੈ ਮੈਨੂੰ ਇੰਨੀ ਮਹਿੰਗੀ।
ਲੈ ਹੋਰ ਨਹੀਂ ਤਾਂ।
ਨਹੀਂ ਮੈਂ ਵੀ ਨਾ ਇੱਥੇ ਹੀ ਮਕਾਨ ਲੈ ਲਵਾਂ।
ਉੱਥੇ 10-10 ਦੀਆਂ ਹੋਈਆਂ ਪਈਆਂ ਨੇ ਆਪਣੇ ਪਿੰਡ ਤਾਂ 10
ਲੈ
ਬੇਬੇ ਲੈ ਨੀ ਬੇਬੇ, ਫਿਰ ਟਰਾਲੀ ਭਰ ਕੋਠੀ ਸਿੱਟਾ ਕਰਾਂਗੀ ਮੈਂ ਤਾਂ ਤੇਰੇ ਕੋਲੇ।
ਦੀ ਪਾਥੀ। ਹਾਂ, ਹੁਣ ਮੈਂ ਵੀ ਇਹੀ ਸੋਚਦੀ ਹਾਂ ਕਿਤੇ ਲੈ ਜੂ, ਭੇਜ ਦੂੰ ਤੇਰੇ ਭਾਈ ਨੂੰ, ਲੈ ਜੂਗਾ ਟਰਾਲੀ ਭਰ ਕੇ।
ਹਾਂ ਲੈ, ਆ ਇਹਨੂੰ ਦਰਸ਼ਨ ਨੂੰ ਕਹਿ ਦਾਂਗੇ ਮੈਂ ਟਰਾਲੀ
ਮੈਂ ਇੰਨੇ ਘੱਟ ਚ ਵੇਚੀ ਜਾਂਦੀ
ਹਾਂ,
ਭਰ ਕੇ ਛੱਡ ਆਊਗਾ ਆਪੇ ਹਨਾ।
ਹੈਗੀ, ਮੈਨੂੰ ਤਾਂ ਪਤਾ ਹੀ ਨਹੀਂ।
ਹਾਂ
ਲੈ ਐਂ ਕਰੂੰਗੀ,
ਇਹਨੇ ਲੈਣੀਆਂ ਹੋਣਗੀਆਂ ਮੈਨੂੰ ਲੱਗਦਾ।
ਚੰਗਾ।
ਮੈਂ ਵੀ ਆਹੀ ਪਿੰਡ 'ਚ ਹੀ ਵੇਚ ਦੂੰਗੀ, ਕੀ ਪਤਾ ਲੱਗਣਾ ਵਾ।
ਹਾਂ, ਹੋਰ
ਕੀ ਸੋਚੀ ਜਾਨੀ ਐ?
ਅੱਛਾ ਹੈਂ,
ਕੀ ਸੋਚੀ ਜਾਨੀ ਐ?
ਹਾਂ ਮੈਂ ਤਾਂ ਐਂ ਕਹਿੰਦੀ ਤੇ ਆਪਣੇ ਤਾਂ ਫਿਰ ਬਾਹਲੀ ਘੱਟ ਵਿਕਦਾ, ਫਿਰ 2.5 ਰੁਪਏ ਨੂੰ ਵਿਕਦੀ ਆ ਪਾਥੀ।
ਤੂੰ ਕਿਹਦੇ ਤੋਂ ਲੈ ਲਈਆਂ 2.5 ਰੁਪਏ ਨੂੰ?
ਹਾਂ, ਮੈਂ ਨਹੀਂ ਲਈਆਂ, ਮੈਂ ਕਾਹਨੂੰ ਲਈਆਂ ਨੇਗੀਆਂ, ਸੁੱਖ ਨਾਲ ਆਪਣੇ ਤਾਂ ਵਾਧੂ ਨੇਗੀਆਂ ਪਾਥੀਆਂ।
ਹਾਂ
ਉਹ ਤਾਂ ਊਂ ਕਹਿੰਦੀ ਹੈਗੀ, ਹੁਣ ਇਹ ਤਾਂ ਆਪਦਾ ਪਤੀ ਹੁੰਦਾਗਾ ਵੀ ਕਿੰਨੇ ਦੇ ਪੈ ਕੀ ਚੀਜ਼ ਚੱਲਦੀ ਹੈਗੀ।
ਨਹੀਂ ਤੇਰੇ ਨਾਲ ਗੱਲਾਂ ਤਾਂ ਫੇਰ ਕਰਦੇ ਬੇਬੇ।
ਹਾਂ
ਦੇਖੀ ਕਿੰਨੇ ਸੋਹਣੇ ਫੋਸ ਕਰਤੇ ਮੈਂ ਨੇ ਹਨਾ।
ਚੱਲ ਤੂੰ ਬੈਠ, ਤੁਸੀਂ ਕਰੋ ਗੱਲਾਂ, ਮੈਂ ਚੱਕ ਦੂੰਗੀ। ਕੋਈ ਨਾ, ਤੂੰ ਪੁੱਤ ਆਰਾਮ ਕਰ ਲੈ। 2 ਦਿਨ ਮੈਂ ਆਈ ਹਾਂ ਤੇਰੇ ਆਰਾਮ ਦੀ ਮਾਰੀ ਆਈ ਹਾਂ, ਤੂੰ ਆਰਾਮ ਕਰ, ਮੈਂ ਚੱਕਦੀ ਹਾਂ, ਕੋਈ ਨਾ। ਹੋਰ ਕਰੋ ਗੱਲਾਂ।
ਮੇਰੀ ਤਾਂ ਮਾਂ ਵੀ ਨਹੀਂ ਮੈਨੂੰ ਕੰਮ ਕਰਨ ਦਿੰਦੀ, ਦੇਖ ਲੈ।
ਹਾਂ,
ਕਾਹਨੂੰ ਵਿਚਾਰ ਮਾਸੀ ਐਨੀ ਧੁੱਪ ਚ ਕਾਹਨੂੰ ਦੱਸ ਉਹ ਕਰਦੀ ਹੈਗੀ, ਲਾ ਤਾਂ ਰੱਖੀ ਆ ਨਾਲੇ ਕੰਮ ਵਾਲੀ, ਫੇਰ ਵੀ ਤੁਸੀਂ ਆਪ ਹੀ ਚੱਕਦੇ ਹੋ।
ਕੋਈ ਨਾ, ਕੋਈ ਨਾ, ਕਰ ਲਓ ਗੱਲ।
ਨਹੀਂ ਫਿਰ ਉਹ ਦੋ ਟਾਈਮ ਆਉਂਦੀ ਆ, ਹੁਣ ਵਿੱਚ ਦੀ ਜਦੋਂ ਫੋਸ ਕਰ ਦਿੰਦੀਆਂ ਨੇ ਮੈਸਾਂ, ਫਿਰ ਉਹ ਵੀ ਚੱਕ ਕੇ ਸਾਂਭਣੇ ਹੁੰਦੇ ਨੇ। ਐ ਲਾ ਲੈ ਸੋਨੇ ਦੇ ਬਰੋਬਰ ਨੇ।
ਅੱਛਾ
ਨਾਲੇ ਅਸੀਂ ਮਾੜੀ ਧੂੜੀ ਖਲ ਥੋੜੀ ਪਾਉਂਦੇ ਆਪਣੇ ਐਵਿਆਂ ਦੀ ਖਲ, ਉਧਰੋਂ ਘਿਓ ਇੰਨਾ ਇੰਨਾ ਨਿਕਲਦਾ ਸਾਡੇ ਹੈ ਦੁੱਧ ਚੋਂ, ਤੇ ਉਧਰੋਂ ਦੇਖ ਲੈ ਆ ਦੂਜੀ ਖਲ ਕੀ ਵਾਧੂ, ਫਿਰ ਤਾਂ ਹੀ ਦੁੱਧ ਵੀ ਦਿੰਦੀਆਂ ਨੇ, ਫੋਸ ਵੀ ਕਰਦੀਆਂ ਨੇ।
ਲੈ ਮੈਂ ਤਾਂ ਹਨੇਰੇ ਚ ਹੀ ਫਿਰੀ ਜਾਂਦੀ ਹਾਂ ਹੁਣ ਤੱਕ।
ਹਾਂ
ਚਲ ਕੋਈ ਨੀ।
ਕੀ ਸੋਚੀ ਜਾਂਦੀ ਐ?
ਕਿੰਨੇ ਕੁ ਗਾਰੇ ਲਾ ਰੱਖੇ ਨੇ ਵੇ ਤੈਂ?
ਵੀ ਗੁਹਾਰੇ ਬਥੇਰੇ
ਕਿੱਥੇ ਕਿੱਥੇ ਲਾ ਰੱਖੇ ਨੇ?
ਆ, ਦੋ ਤਿੰਨ ਤਾਂ ਇੱਧਰ ਨੇ, ਕੁਛ ਮੈਂ ਉਹ ਛੱਤ ਤੇ ਦੇਖ ਚੜਾ ਰੱਖੀ, ਛੱਤ ਤੇ ਵੀ।
ਛੱਤ ਤੇ ਵੀ ਲਾ ਰੱਖੇ ਨੇ ਕਿੱਦਾਂ ਦਾ ਖਾਸੀ ਕਮਾਈ ਹੋ ਰਹੀ ਹੈ ਫਿਰ ਤੈਨੂੰ ਤਾਂ।
ਲਾਹੌਰ ਛੱਤ ਤੇ ਵੀ ਲਾ ਰੱਖੇ ਗੁਹਾਰੇ। ਹਾਂ ਨਹੀਂ ਆ।
ਚੱਲ ਵਧੀਆ।
ਤੂੰ ਕਿਵੇਂ ਅੱਜ ਆਹ ਬਣੀ ਫਿਰਦੀ ਚਿੱਚ ਕਵੋਟੀ ਜੀ?
ਨੀ ਸੂਟ ਤੂੰ ਤਾਂ ਉਹੀ ਨਿੰਦੀ ਜਾਨੀ ਹਰਮਨ, ਤੈਨੂੰ ਕੀ ਪਤਾ ਗਾ ਕੱਪੜੇ ਲੀੜੇ ਦਾ ਲੱਖਣ ਤੈਨੂੰ ਕਾਹਦਾ।
ਮੈਂ ਤਾਂ ਰੇਸ਼ਮੀ ਕੱਪੜਾ ਪਾ ਨਹੀਂ ਸਕਦੀ ਰੇਸ਼ਮੀ, ਆਪਾਂ ਤਾਂ ਕਾਟਨ ਦੇ ਪਾਉਂਦੇ ਆ ਜਾਂ ਹੈਵੀ ਸੂਟ ਹੁੰਦੇ ਨੇ ਕਢਾਈਆਂ ਵਾਲੇ ਮੇਰੇ।
ਹਾਂ ਨੀ ਭੈਣੇ ਤੂੰ ਤਾਂ ਰਹਿਣਾ ਘਰੇ, ਹੁਣ ਮੈਨੇ ਕੰਮ ਕਾਰ ਥੋੜੀ ਨਾ ਕਰਨੇ ਨੇ ਕੋਈ, ਅਸੀਂ ਤਾਂ ਆਪ ਲਾ ਲਈ ਕੰਮ ਵਾਲੀ।
ਨਹੀਂ, ਮੈਨੂੰ ਸਾਰਾ ਪਤਾ, ਕਾਹਨੂੰ ਫੈਂਟਰ ਛੱਡੀ ਜਾਨੀ ਐ, ਦੱਸ।
ਲੈ ਕਿਉਂ, ਤੂੰ ਕੱਲੀ ਲਾਉਣਾ ਜਾਣਦੀ ਆ ਕੰਮ ਲਈ ਸੀ ਲਾ ਸਕਦੇ?
ਇੱਕ ਆਹ ਉੱਚਾ ਜਿਹਾ ਜੂੜਾ ਕਰ ਲੈਨੀ ਐ, ਉੱਤੇ ਚੁੰਨੀ ਲੈ ਲੈਨੀ ਐ। ਕੀ ਦੱਸਾਂ ਹੁਣ ਤੂੰ ਕਿਹਦੇ ਵਰਗੀ ਲੱਗਦੀ ਐ।
ਨਹੀਂ ਭੈਣੇ, ਅਸੀਂ ਨੀ ਆਹ ਕੁਛ ਕਰ ਸਕਦੇ। ਦੇਖ ਮੈਂ ਤਾਂ ਜਮੀ ਮੇਰੇ ਤਾਂ ਪ੍ਰਾਹੁਣਾ ਸਾਫ਼ ਕਹਿ ਦਿੰਦਾਗਾ ਵੀ ਬਾਹਲਾ ਆਹ ਜਲੂਸ ਜਿਹਾ ਕੱਢਣ ਦੀ ਕੋਈ ਲੋੜ ਨਹੀਂ, ਕਿਹਨੂੰ ਸੁਰਖੀਆਂ ਬਿੰਦੀਆਂ ਲਾ ਲਾ ਕੇ ਦਿਖਾਉਣੀਆਂ ਨੇਗੀਆਂ, ਰਹਿਣਾ ਤਾਂ ਘਰ ਹੀ ਆਗਾ ਹੈ ਵੀ ਬਸ ਵਿਆਹ ਹੋਇਆ ਵਾ ਠੀਕ ਹੈਗਾ, ਵੀ ਕੁੜੀਆਂ ਦੇ ਨਾਲ ਸਿੰਪਲ ਹੀ ਸੋਹਣੀਆਂ ਲੱਗਦੀਆਂ ਨੇਗੀਆਂ, ਉਹੀ ਨਾ ਤੀਵੀਆਂ ਵਾਂਗੂ ਜਲੂਸ ਕੱਢਿਆ ਕਰ ਭੈਣੇ।
ਕਿਉਂ? ਲੈ।
ਮੇਰੇ ਤਾਂ ਪ੍ਰਾਹੁਣਾ ਇਹ ਕਹਿੰਦਾ ਗਾ, ਉਹ ਨੀ ਪਸੰਦ ਕਰਦਾ ਅੱਗ ਸਵਾਹ ਲਾਇਆ ਹੋਇਆ।
ਹਾਂ, ਨਹੀਂ ਉਹਨੂੰ ਐ ਆ ਵੀ ਲਿਆ ਕੇ ਦੇਣਾ ਪੈਂਦਾ ਫਿਰ ਸਮਾਨ।
ਹਾਂ
ਮੇਰੇ ਵਾਲਾ ਨਹੀਂ, ਮੇਰੇ ਵਾਲਾ ਤਾਂ ਸਮਾਨ ਮੁੱਕਣ ਨਹੀਂ ਦਿੰਦਾ।
ਕੋਈ ਨੀ। ਨੀ ਬਥੇਰਾ ਸਮਾਨ ਹੈ, ਕੋਈ ਨੀ। ਮੈਂ ਅਸੀਂ ਕੀ ਕਰਨਾ ਇਹ ਜਿਹਾ ਸਮਾਨ ਪਿਆ ਊਂ ਹੀ ਰੁਲਦਾ ਹੈਗਾ ਸਾਡੇ ਵੀ ਖੱਲਾ ਖੁੰਝਿਆ ਚ।
ਹਾਂ। ਐਂ ਕਹਿੰਦੇ ਹੁੰਦੇ ਨੇ, ਕਹਿੰਦੇ ਝੂਠੇ ਦਾ ਦਾਰੂ ਜਾਈ ਜਾਈ, ਬਸ ਉਹ ਗੱਲ ਤੇਰੇ ਵਾਲੀ ਹੈ।
ਹਰਮਨ, ਤੂੰ ਤਾਂ ਐ ਸਮਝਦੇ ਆਪਦੇ ਆਪ ਨੂੰ, ਪਤਾ ਨੀ ਕਿ ਰੱਬ ਨੇ ਤੈਨੂੰ ਉੱਪਰੋਂ ਉਤਾਰਤਾ ਕੱਲੀ ਨੂੰ ਹੂਰਾਂ ਪਰੀ ਨੂੰ ਹੈ। ਇੰਨੀ ਵੀ ਨੀ ਫੁਕਰੀ ਮਾਰੀ ਦੀ ਹੁੰਦੀ, ਜੇ ਕੋਈ ਭੈਣ ਭਾਈ ਆਉਂਦਾ ਨਾ, ਹਾਂ ਮਾੜੀ ਮੋਟੀ ਸੁਣ ਲਈਦੀ ਹੁੰਦੀ ਆ ਅਗਲੇ ਦੀ।
ਰੱਬ ਤੋਂ ਰੱਬ ਹਾਂ ਦੱਸ ਸੁਣਾ।
ਬਾਹਲੀ ਚੱਕਵੀਂ ਬਣ ਰਹੀ ਆ।
ਚੱਲ ਨੀ ਛੱਡ, ਤੂੰ ਆਈ ਕੀ ਲੈਣਾ, ਤੂੰ ਐਂ ਦੱਸ ਮੈਨੂੰ ਹੁਣ।
ਮੈਂ ਤਾਂ ਉਂਝ ਹੀ ਆਈ ਸੀ ਤੇਰਾ ਪਤਾ ਲੈਣ।
ਅੱਛਾ, ਪਤਾ ਲੈਣ ਆਈ ਸੀ, ਚੱਲ ਠੀਕ ਆ।
ਪਰ ਇੱਕ ਗੱਲ ਆ, ਤੂੰ ਪਹਿਲਾਂ ਨਾਲੋਂ ਬਦਲ ਬਹੁਤ ਗਈ ਹਨਾ। ਨਾ ਤੈਨੂੰ ਆਏ ਗਏ ਦੀ ਸੰਗ ਸ਼ਰਮ ਆ ਵੀ ਅਗਲਾ ਆਇਆ ਐਡੀ ਦੂਰ, ਵੀ ਚਾਹ ਪਾਣੀ ਪੁੱਛ ਲਵੇਂ।
ਨਾ ਭੈਣੇ, ਰਾਮ ਜਦੀ ਨਾ ਬੋਲਦੀ ਵਾਲਾ ਤੂੰ ਤਾਂ ਸੱਚੀ।
ਬੋਲਦੀ ਆਂਗੀ।
ਨਹੀਂ ਹੋਰ ਤਾਂ ਹੋਰ, ਸਾਡੀ ਤਾਂ ਹੁਣ ਰੂੜੀ ਦੀ ਵੀ ਬੋਲੀ ਲੱਗ ਰਹੀ।
ਆ ਜਿਹੜਾ ਤੇਰੇ ਘਰ ਗੋਹਾ ਜਿਹਾ ਸੁੱਟ ਗਿਆ।
ਹਾਂ, ਇਹ ਗੋਹਾ ਨੀ, ਗੋਹਾ ਤਾਂ ਚੱਕ ਕੇ ਪੱਥ ਲਈਦਾ ਹੈ। ਇਹ ਜਿਹੜੀ ਮਲੀ ਮੁਲੀ ਜੀ ਹੁੰਦੀ ਆ, ਉਹ ਊਂ ਤੈਨੂੰ ਪਤਾ ਹੀ ਆ ਹੁਣ, ਤੂੰ ਕਿਹੜਾ ਨਿਆਣੀ ਆ ਵੀ ਕੀ ਆ ਹੈ ਗੋਹਾ ਹੈ ਕਿ ਕੀ ਹੈ।
ਤੇਰਾ ਬੰਦਾ ਕਿੱਥੇ ਆ?
ਨਾ ਤੈਂ ਬੰਦੇ ਤੋਂ ਟਿੰਡੀਆਂ ਲੈਣੀਆਂ ਨੇ, ਤੂੰ ਮੇਰਾ ਪਤਾ ਲੈਣਾ ਹੀ ਕਿ ਬੰਦੇ ਨੂੰ ਮਿਲਣ ਆਉਣੀ?
ਵੈਸੇ ਪੁੱਛ ਲਿਆ। ਨਹੀਂ ਚੱਲ ਜੇ ਤੂੰ ਹੁਣ ਕਹਿੰਦੀ ਆ, ਮੈਂ ਦੱਸ ਦਿੰਨੀ ਆ। ਮੈਂ ਤਾਂ ਉਹਦਾ ਰੰਗ ਰੂਪ ਦੇਖਣਾ ਸੀਗਾ। ਆਪ ਤਾਂ ਤੂੰ ਸੰਦੇ ਹੀ ਸੱਜ ਧਵਰ ਕੇ ਬਹਿ ਜਾਂਦੀ ਆ। ਮਾੜਾ ਮੋਟਾ ਕੱਪੜਾ ਲੀੜਾ ਉਹਦੇ ਵੀ ਚੱਜ ਦਾ ਪਵਾ ਦਿਆ ਕਰ ਵਿਚਾਰੇ ਦੇ, ਜਿਵੇਂ ਹਰ ਰੂੜੀਆਂ ਦੇ ਚੱਕ ਕੇ ਪਾਏ ਹੁੰਦੇ ਨੇਗੇ।
ਹਾਂ ਨਾ ਮੇਰੀ ਗੱਲ ਸੁਣ, ਕੱਪੜਾ ਲੀੜਾ ਉਹ ਤੇਤੋਂ ਮੰਗਣ ਜਾਂਦਾ
ਹਾਂ ਨਹੀਂ ਫੇਰ ਵੀ ਹੁਣ ਇੰਨਾ ਕੁ ਤਾਂ ਹੁੰਦਾ ਹੀ ਆ ਬੰਦੇ ਨੂੰ, ਹੈਂ?
ਹੈ? ਦੱਸ। ਆਹੋ ਲੈ, ਵਾਧੂ ਨਾ ਕੱਪੜੇ ਲੀੜੇ ਉਹਦੇ ਕੋਲ।
ਫਿਰ ਪਾਉਂਦਾ ਕਿਉਂ ਨਹੀਂਗਾ?
ਪਾਉਂਦਾ ਕਿਉਂ ਨਹੀਂ?
ਸਕਿਨ ਨੇ ਤਾਂ ਤੂੰ ਆਪ ਕੱਢੀ ਰੱਖਦੀ ਆ ਹਰ ਵਕਤ।
ਤੈਨੂੰ ਬੜਾ ਦੁੱਖ ਆ ਰਿਹਾ ਨੀ।
ਤੇ ਚੱਲ ਨੀ ਚੰਗਾ ਭੈਣੇ, ਤੂੰ ਤਾਰੇ ਘਰ ਨੂੰ ਪੁੱਠੀ ਲੈ ਕੇ ਜਾਂਦੀ ਆ।
ਚੱਲ ਨੀ, ਮੈਂ ਤਾਂ ਆਪ ਇੱਧਰ ਗੁਹਾਰਿਆਂ ਨਾਲ ਗੇੜਾ ਮਾਰਨ ਜਾਣਾ ਸੀਗਾ ਮੈਂ।
ਨਹੀਂ ਬੈਠ ਤੇ ਆ, ਗੱਲ ਤਾਂ ਕੀ ਕਹਿੰਦੇ?
ਹਾਂ ਨੀ, ਮੈਂ ਤਾਂ ਗੱਲਾਂ ਗੱਲਾਂ 'ਚ ਭੁੱਲ ਗਈ, ਮੈਂ ਪਾਥੀਆਂ ਨਾਲ ਗੇੜਾ ਮਾਰ ਕੇ ਆਉਣੀ ਆ। ਕੀ ਪਤਾ ਲੱਗਦਾ ਅੱਜ ਕੱਲ ਚੱਕਣ ਵਾਲੀਆਂ ਦਾ ਭੈਣੇ। ਹੋਰ ਲੈ ਦੱਸ।
ਨਹੀਂ ਤੇਰਾ ਦਿਮਾਗ ਹਿੱਲ ਰਿਹਾ ਕੀ?
ਕਿਉਂ?
ਮਸਾਂ ਤਾਂ ਤੂੰ ਠੀਕ ਹੋ ਜਾਏਗੀ ਦੁਬਾਰਾ ਫਿਰ ਸਿਖਰ ਦੁਪਹਿਰੇ ਕੰਜਰੀ ਕੋਈ ਚੀਜ਼ ਚਿੰਬੜ ਜੂਗੀ ਤੈਨੂੰ। ਨਾ ਤੂੰ ਤਾਂ ਇੰਨਾ ਨਾ ਮੇਕਅਪ ਲਾ ਰੱਖਿਆਗਾ।
ਲਾ ਚੀਜ਼ ਨੂੰ ਕੀ ਚੀਜ਼ ਚੰਬੜੂਗੀ?
ਨਹੀਂ ਕਹਿੰਦੇ ਨਹੀਂ ਚੀਜ਼ਾਂ ਤਾਂ ਤੈਨੂੰ ਨਹੀਂ ਪਤਾ ਹੈਗਾ ਭੈਣੇ, ਆਹ ਬਥੇਰਾ ਹੁਣ ਚੱਲ ਰਿਹਾ ਹੈਗਾ, ਮੰਟਰ ਆਉਂਦੇ ਨੇ, ਭੂਤ ਭਾਤ ਚਿੰਬੜ ਗਈ ਤੈਨੂੰ ਤਾਂ ਔਖਾ ਹੋ ਜਾਊਗਾ।
ਹਾਂ
ਨਾਲੇ ਤੈਨੂੰ ਕੰਮ ਵਾਲੀ ਲੜਕੀ ਨਾ ਉਸ ਨੂੰ ਕਹਿ ਦਿਆ ਕਰ ਵੀ ਦੇਖ ਆਇਆ ਕਰਨਗੇ। ਜੇ ਕਹਿੰਦੀ ਤਾਂ ਮੈਂ ਦੇਖ ਆਉਣੀ ਆ, ਇੰਨਾ ਕੁ ਤਾਂ ਮੈਂ ਤੇਰੇ ਲਈ ਕਰ ਸਕਦੀ ਆ।
ਨਾ ਨਾ ਕਾਹਨੂੰ, ਮੈਂ ਮੇਰੇ ਮਨ ਲੈ ਕੇ ਜਾਨੀ ਆ ਨਾਲ।
ਨਹੀਂ ਨਹੀਂ ਤੂੰ ਜਾਣ ਕੇ ਚੱਲ ਰਹੀ ਆ ਹਰਮਨ।
ਬੀਬੀ ਏ, ਬੀਬੀ ਆ ਜਾ, ਆ ਬਾੜੇ ਕੰਨੀ ਜਾ ਕੇ ਆਈਏ ਆਪਾਂ।
ਚਲ ਜਾ ਆਵਾਂਗੇ ਮਖਾ।
ਹਾਂ।
ਹੋਰ
ਪੱਥ ਲਿਆ ਮਾਸੀ ਗੋਹਾ।
ਕਾਹਨੂੰ ਪੁੱਤ?
ਲੈ ਦੇਖ ਲਾ, ਮੈਂ ਤਾਂ ਭਾਈ ਅੱਗੇ ਤੋਂ ਬਾਅਦ ਤੁਹਾਡੇ ਘਰ ਹੀ ਨਹੀਂ ਆਉਂਦੀ ਹੈਗੀ। ਹੈ ਮੈਂ ਤਾਂ ਆਈ ਵੀ ਚੱਲ ਪਤਾ ਲੈ ਜਾਵਾਂ ਆ ਕੇ, ਆਪ ਲੈ ਕੇ ਬਾੜੇ ਨੂੰ ਜਾਏਗੀ।
ਫਿਰ ਆ ਦੇਖ ਪੁੱਤ, ਉੱਤੇ ਬੱਦਲ ਚੜਿਆ ਪਿਆ ਹੈਗਾ, ਮਾੜਾ ਮੋਟਾ ਕੋਈ ਕੇ ਆਵਾਂਗੇ, ਕੋਈ ਪਾਥੀ ਗੋਹਾ।
ਹੋਰ ਦੇਖ ਲੈ ਬੱਦਲ ਦੇ ਹੋ।
ਹੋਰ ਚੱਲ ਆ ਜਾ।
ਚੱਲ ਕੋਈ ਨਾ, ਫੇਰ ਮਾਰ ਲਈ ਗੇੜਾ ਲੰਘਦੀ ਟੱਪਦੀ।
ਚਾਹ ਪਾਣੀ ਪੀਣਾ ਤਾਂ ਦੱਸ, ਨਹੀਂ ਤਾਂ ਫਿਰ ਜਾਂਦੇ ਮਾਵਾਂ ਧੀਆਂ।
ਹੋਰ ਲਗਾ।
ਜੇ ਜੇ ਹੁਣ ਪਲਾਤਾ ਜੇ ਫੇਰ ਪਲਾ ਦਾਂਗੀਆਂ।
ਚੱਲ ਇਹ ਤਾਂ ਉੱਠਣ ਚ ਨਹੀਂ ਆਉਣੀ, ਚੱਲ ਚੱਲ ਪੁੱਤ।
ਹੈਂ
ਚੱਲ ਕੋਈ ਨਾ, ਜੇ ਬਹਿਣਾ ਤਾਂ ਬਹਿ ਜਾ, ਕੋਈ ਨਾ ਆ ਜਾਂਦਾ ਦਰਸ਼ਨ ਮਾਰ ਲਈ ਉਹਦੇ ਨਾਲ ਗੱਲਾਂ।
ਕੋਈ ਨਹੀਂ, ਐਂ ਤਾਂ ਨਹੀਂ ਗੱਲ ਬਣਨੀ। ਕੀ ਕਰਾਂ ਮੈਂ, ਰੋਕਣਾ ਪਊਗਾ। ਆਹ, ਮੇਰੀ ਗੱਲ ਸੁਣ, ਮੈਂ ਤਾਂ ਕਹਿੰਦੀ ਸੀਗੀ ਉਹ ਛਬੀਲ ਨਾ ਪੀ ਕੇ ਆਈਏ, ਲੱਗ ਰਹੀ ਆ ਉੱਥੇ।
ਹਾਂ ਹਾਂ, ਨਹੀਂ ਤੂੰ ਆ ਕੀ ਮੰਗਤੀ ਜੀ ਬਣੀ ਰਹਿਨੀ ਐ? ਕੁਛ ਤਾਂ ਵੇਸ ਉਹੋ ਜਿਹਾ ਧਾਰ ਲੈਨੀ ਐ, ਹੈਂ? ਹੁਣ ਕੁਛ ਤਾਂ ਛਬੀਲਾਂ ਚ ਲੰਗਰਾਂ ਦੀ ਜਾਣ ਦੀ ਆਦਤ ਬੜੀ ਐ।
ਕਿਉਂ, ਇਹਨਾਂ ਨੂੰ ਕੀ ਹੋਇਆ? ਚੰਗਾ ਭਲਾ ਇੰਨਾ ਸੋਹਣਾ ਸੂਟ ਹੈਗਾ। ਨਹੀਂ ਆ ਇਹਦੇ ਨਾਲੋਂ ਤਾਂ ਚੰਗੀ ਆ ਸੜੇ ਜਿਹੇ ਪਜਾਮੇ ਨਾਲੋਂ। ਮੇਰਾ ਬੰਦਾ ਕੋਈ ਨਹੀਂ, ਉਹ ਕਹਿੰਦਾ ਸਾਡੇ ਤਾਂ ਸਾਫ਼ ਕਹਿੰਦੇ ਨੇ ਕੀ ਜਲੂਸ ਕੱਢਿਆ ਵਾ ਇਹ, ਭੋਰਾ ਨੀ ਕੱਪੜੇ ਲੀੜੇ ਦਾ ਪਤਾ ਲੱਗਦਾ।
ਇਹ ਤਾਂ ਜਾਂਦੀ ਦੇ ਹੀ ਪਾਉਣੀ ਆ ਮੈਂ, ਜਾਂਦੀ ਦੇ ਸ਼ੌਂਕ ਪੂਰੇ ਕੀਤੇ ਨੇ ਮੈਂ।
ਦੇਖ ਲੈ,
ਸ਼ੌਂਕ ਦਾ ਦੇਖ ਲੈ ਕਿੰਨਾ ਭੈੜਾ ਲੱਗਦਾ।
ਹੋਰ ਗੱਲਾਂ ਤੋਂ ਤੇ ਤੇਰਾ ਘਰ ਵਾਲਾ ਰੋਕਦਾ ਹੈ। ਤੇਰੇ ਘਰ ਵਾਲੇ ਨੇ ਐ ਨਹੀਂ ਰੋਕਿਆ ਵੀ ਕਦੀ ਜ਼ਬਾਨ ਘੱਟ ਚਲਾਇਆ ਕਰ ਤੂੰ।
ਨੀ ਚੱਲ ਨੀ ਚੱਲ, ਤੈਨੂੰ ਤਾਂ ਉਰੇ ਆ ਕੇ ਗੱਲਾਂ ਆਉਣ ਲੱਗ ਗਈਆਂ।
ਦਿਮਾਗ ਖਾ ਜਾਂਦੀ ਐ ਨੀ, ਇੰਨਾ ਬੋਲਦੀ ਐ ਤੂੰ ਸੱਚੀ, ਬਾਹਲੇ ਬੋਲਣ ਲੱਗੀ।
ਹਾਂ
ਕੀ ਖਾ ਕੇ ਆਈ ਐ?
ਚੱਲ ਚੰਗਾ ਹਰਮਨ, ਤੈਨੂੰ ਤਾਂ ਹੁਣ ਮੈਂ ਮਾੜੀ ਓ ਲੱਗਦੀ ਹੈਗੀ, ਠੀਕ ਆ?
ਮੈਂ ਤਾਂ ਕਹਿੰਦਾ ਚੱਲ ਪੁੱਤ ਮੁੜੀਏ, ਜਾਂਦੀ ਆ ਮੈਂ 100 ਵਾਰੀ ਕਹਿੰਦੇ ਟੋਕ।
ਮੁੜ ਜਾ
ਹੁਣ ਚੱਲ ਚਾਹ ਪਾਣੀ ਕਰਕੇ ਪੀ ਕੇ ਫੇਰ ਹੀ ਆ।
ਮੁੜ ਜਾ ਮੁੜ ਜਾ, ਵਧੀਆ ਰਹੇਂਗੇ। ਦੇਖ ਤਾਂ ਸਹੀ, ਪਹਿਲਾਂ ਇਹ ਘੱਟ ਸੀ।
ਭਰ ਕੇ ਲੈ ਜੀ ਘਰੇ ਵੀ ਸੁਨੀਲ ਤੋਂ ਡੋਲੂ ਲੈ ਜਾ ਇੱਧਰੋਂ।
ਕੋਈ ਨੀ ਜਾਨੀ ਆ ਮੈਂ ਤਾਂ। ਦੇਖ ਤਾਂ ਸਹੀ ਕਿਵੇਂ ਮੂੰਹ ਜੋੜ ਜੋੜ ਗੱਲਾਂ ਕਰਦੇ ਨੇ ਮਾਵਾਂ ਧੀਆਂ। ਪਹਿਲਾਂ ਹੀ ਘੱਟ ਸੀ, ਰਹਿੰਦੀ ਖੁੰਦੀ ਜਿਹੜੀ ਇਹਦੀ ਮਾਂ ਆ ਗਈ ਹੁਣ ਇੱਥੇ। ਗੱਲ ਤਾਂ ਸਹੀ ਆ। ਦੇਖ ਤਾਂ ਸਹੀ ਕੰਜਰੀ ਨੇ ਰੂੜੀ ਕਿੱਡੀ ਲਾ ਰੱਖੀ ਆ, ਹੁਣ ਇਹ ਪਤਾ ਨਹੀਂ ਕਿੰਨੇ ਕੁ ਦੀ ਵੇਚੂਗੀ, ਤਾਂ ਹੀ ਤਾਂ ਇਹਨੂੰ ਗੱਲਾਂ ਆਉਂਦੀਆਂ ਨੇਗੀਆਂ।
ਹਾਏ ਹਾਏ, ਠੰਡਾ ਠੰਡਾ ਪਾਣੀ ਆ। ਬੀਬੀਏ
ਹਾਂ ਪੁੱਤ।
ਉਰੇ ਆ।
ਕਾਹਨੂੰ ਮੱਥਾ ਮਾਰੀ ਜਾਂਦੀ ਆ, ਆਪੇ ਧੋਲਾਂਗੇ ਹੱਥ ਨੇ।
ਨੀ ਕਾਹਨੂੰ ਬੇਬੇ, ਆ ਡੰਗਰ ਕੱਢ ਕੇ ਬੰਨਾਂਗੇ ਨਾ ਹੁਣ ਬਾਹਰ।
ਚੱਲ ਧੁੱਪ ਹੈ ਨਾ, ਧੁੱਪ 'ਚ ਕੰਮ ਕਰਿਆ ਕਰ। ਹਾਂ ਚੱਲ ਸਿੱਟੇ ਨੂੰ ਪੈਪ ਨੂੰ ਕਰ ਬੰਦ।
ਚੱਲ ਠੰਡਾ ਪਾਣੀ ਆ।
ਤੇ ਮੈਂ ਤੈਨੂੰ ਇੱਕ ਗੱਲ ਕਹਿਣੀ ਆ ਪੁੱਤ, ਪਤਾ ਨੀ ਤਾਂ ਮੈਨੂੰ ਇਹ ਡੱਡ ਜੀ ਨਾ ਕੁੜੀ ਤੇਜ਼ ਲੱਗਦੀ ਆ।
ਹਾਂ ਪ੍ਰਵੀਨ,
ਹਾਂ, ਜਿਹੜੀ ਆ ਕੁੜੀ ਗਈ ਆ ਹੁਣ।
ਲੈ ਬੀਬੀ ਤੇਜ਼ ਤਾਂ ਬਾਹਲੀ ਆ, ਪੁੱਛ ਨਾ ਕੁਛ।
ਤੂੰ ਮੇਰੀ ਗੱਲ ਸੁਣ ਪੁੱਤ, ਇਹ ਤੇ ਨਾ ਤੂੰ ਭਰੋਸਾ ਨਾ ਕਰਿਆ ਕਰ, ਮੇਰੇ ਤਾਂ ਜੁੱਤੀ ਵੀ ਪਿਆਉਂਦੀ ਤੈਂ।
ਹਾਏ ਹਾਏ,
ਤੂੰ ਪੁੱਤ ਇਹ ਤੇ ਭਰੋਸਾ ਨਾ ਕਰਿਆ ਕਰ। ਤੂੰ ਮੇਰੀ ਗੱਲ ਸੁਣ, ਇਹਨੂੰ ਕਰ ਦੇ ਬੰਦ, ਬੰਦ ਕਰਕੇ ਆ ਉਰੇ।
ਲੈ ਮੈਂ ਮੈਂ ਹੁਣ ਦੱਸ ਨੀ ਮਾਂ।
ਸਿਰ ਦੁਖਣ ਲੱਗਾ ਧੁੱਪ ਚ, ਉੱਥੇ ਚੱਲ ਮੰਜੇ ਤੇ।
ਚੱਲ ਤੂੰ ਮੈਨੂੰ ਗੱਲ ਦੱਸ ਛੇਤੀ, ਕੀ ਹੈ?
ਮੈਨੂੰ ਤਾਂ ਨਾ ਇਹ ਪੁੱਤ ਬਹੁਤ ਤੇਜ਼ ਲੱਗਦਾ, ਜਿੰਨੀ ਨਾ ਇਹ ਤਾਂ ਹੈ ਉਨੀ ਧਰਤੀ 'ਚ ਹੈ। ਤੂੰ ਐਵੇਂ ਨਾ ਦੇਖੀ ਵੀ ਇਹ ਜਵਾਕੜੀ ਜੀ ਲੱਗਦੀ ਹੈ।
ਨਾ ਬੇਬੇ, ਮੈਂ ਕਿੱਥੇ ਜਵਾਕੜੀ ਸਮਝਦੀ ਆ ਇਹਨੂੰ।
ਚੱਲ ਆ ਜਾ, ਬਹਿ ਜਾ ਪੁੱਤ।
ਬੀਬੀ, ਮੰਜੀ ਫੜ, ਇੱਧਰ ਕਰੀਏ।
ਹਾਂ, ਚੱਲ ਕਰ ਇੱਧਰ ਕਰ, ਧੁੱਪ ਜੀ ਆ ਰਹੀ ਆ ਹੋਰ।
ਧੁੱਪ ਜੀ ਹਾਏ। ਇਹ ਉਰੇ ਧਰ।
ਮੈਂ ਕਿਹਾ ਦੇਖੀ ਨੀ ਫੁਕਰੀਆਂ ਮਾਰਦੀ, ਕਿੱਡੀਆਂ ਕਿੱਡੀਆਂ ਫੁਕਰੀਆਂ ਮਾਰਦੀ ਤੀ।
ਲੈ ਮਾਂ, ਮੈਂ ਜਾਣਦੀ ਆ ਇਹਦੀਆਂ ਫੁਕਰੀਆਂ ਨੂੰ ਤਾਂ।
ਮੈਨੂੰ ਤਾਂ ਐ ਲੱਗੇ, ਮੈਂ ਕਿਤੇ ਇਹਨਾਂ ਨੂੰ ਨਜ਼ਰ ਨਾ ਲਾ ਦੇ, ਦੇਖ ਕਿਵੇਂ ਨੀਤ ਤੀ ਉਹਦੀ ਇਹਨਾਂ ਚ।
ਕੀ ਚੀਜ਼ ਹੈ? ਇਹ ਵੀ ਅੱਜ ਲਾਹ ਕੇ ਰੱਖੂੰਗੀ। ਮੱਚਦੀਆਂ ਨੇ, ਮੱਚਦੀਆਂ ਨੇ ਵੀ ਇਹ ਇੰਨਾ ਕੁਛ ਹੈ ਪਾਥੀਆਂ ਦੇ ਬਿਜ਼ਨਸ ਤੋਂ ਬਣਾਈ ਜਾਂਦੀ ਏ।
ਹਾਂ।
ਬਾਹਲਾ ਮੱਚਦੀਆਂ ਨੇ, ਰੀਸ ਕਰਦੀਆਂ ਨੇ ਮੇਰੀ।
ਤਾਂ ਹੀ ਤਾਂ ਮੇਰੀ ਧੀ ਮੰਜੇ 'ਚ ਪਾਤੀ ਹੈ ਕਿ ਮਸਾਂ ਜਾਨ ਮੇਰੀ ਧੀ ਦੀ।
ਹੋਰ।
ਮੇਰੀ ਗੱਲ ਸੁਣ ਲੈ ਪੁੱਤ, ਇੱਕ ਗੱਲ ਮੇਰੀ ਕੰਨ ਖੋਲ ਕੇ ਸੁਣ ਲੈ। ਆ ਮਿੰਟ ਕੁ ਬਾਅਦ ਪ੍ਰਾਹੁਣੇ ਦਾ ਨਹੀਂ ਜਾਣ, ਕਿੱਥੇ ਆ ਤੇਰਾ ਬੰਦਾ, ਕਿੱਥੇ ਤੇਰਾ। ਇਹ ਤੀਵੀਂ ਦੌ ਲਾਉਂਦੀ ਐ, ਇਹ ਲਹੂ ਤੇ ਰਸਤਰ ਲਾਉਂਦੀ ਐ। ਮੈਨੂੰ ਤਾਂ ਐਂ ਲੱਗਦਾ ਤੇਰੇ ਘਰੇ ਆ ਪੈਸਾ ਕਿਤੇ ਤੇਰੇ ਬੰਦੇ ਨੂੰ ਨਾ ਪੱਟ ਲੈ।
ਮੈਨੂੰ ਪੱਟ ਕੇ ਕੀ ਕਰੂਗੀ? ਮੈਂ ਕਿਹੜਾ ਪੈਸਾ ਇਹਦੇ ਹੱਥ 'ਚ ਦਿੰਨੀ ਆ? ਪੈਸਾ ਤਾਂ ਸਾਰੇ ਮੈਂ ਹੀ ਸਾਂਭਦੀ ਆ।
ਚਾਹੇ ਪੁੱਤ ਕੁਛ ਹੈ, ਇਹਦੇ ਤਾਂ ਹੁਣ ਮਨ ਚ ਆਏਗਾ ਵੀ ਇਹਦਾ ਬੰਦਾ ਮੂਹਰੇ ਖੇਤੀਬਾੜੀ ਕਰਦਾ, ਸਭ ਕੁਝ ਕਰਦਾ, ਵੀ ਪੈਸਾ ਹੋਊਗਾ। ਤੈਨੂੰ ਪਤਾ ਨਹੀਂ ਮਿੰਟ ਕੁ ਬਾਅਦ ਤੇਰਾ ਬੰਦਾ ਕਿੱਥੇ ਆ, ਤੇਰਾ ਆਏਂ ਕਿੱਥੇ ਆ, ਉਹਨੂੰ ਕੱਪੜਾ ਨਹੀਂ ਚੱਜ ਦਾ ਸਮਾਉਂਦੀ, ਵੀ ਤੈਂ ਕੱਪੜਾ ਤੂੰ ਤੇ ਤੈਨੂੰ ਬਾਹਲਾ ਹੈ ਜਾਂ ਹਾਂ।
ਮੈਂ ਕਿਹਾ ਤਾਂ ਹੈਗਾ ਸੀ ਫਿਰ, ਹਾਂ। ਉਹ ਸ਼ੱਕ ਜਿਹਾ ਤਾਂ ਮੈਨੂੰ ਵੀ ਲੱਗਿਆ, ਬਿੰਦੇ ਬਿੰਦੇ ਪੁੱਛਦੀ ਏ, ਤੇਰੇ ਘਰ ਵਾਲਾ ਕਿੱਥੇ ਆ?
ਮਿੰਟ
ਤੇਰੇ ਘਰ ਵਾਲਾ ਕਿੱਥੇ ਆ?
ਅਦੇ ਕਹਿੰਦੀ ਨਹੀਂ, ਕਹਿੰਦੀ ਉਹ ਤਾਂ ਐਂ ਲੱਗਦਾ ਜਿਵੇਂ ਰੂੜੀਆਂ ਤੋਂ ਕੱਪੜੇ ਚੱਕ ਕੇ ਪੈਂਦਾ, ਜੇ ਤੈਨੂੰ ਬਾਹਲਾ ਪਿਆਰਾ ਤੂੰ ਸਮਿਆ ਦੇ।
ਨੀ ਬੇਬੇ, ਆ ਸੂਟ ਦੇਖ ਲੈ ਕਿਵੇਂ ਦਾ ਪਾਇਆ ਸੀਗਾ।
ਹਾਂ, ਮੈਂ ਤਾਂ ਉਹੀ ਬੁਰੀ ਲੱਗੇ, ਮੈਂ ਤਾਂ।
ਮੈਂ ਤਾਂ ਕਦੇ ਇਹੋ ਜਿਹਾ ਸੂਟ ਕਿਸੇ ਨੂੰ ਦਾਨ ਨਾ ਕਰਾਂ।
ਤੂੰ ਮੇਰੀ ਗੱਲ ਸੁਣ ਲੈ ਪੁੱਤ, ਸਿਆਣੀ, ਮੇਰੀ ਗੱਲ ਲੜ ਬੰਨ੍ਹ ਲੈ, ਤੂੰ ਇਹਨੂੰ ਬਾਹਲਾ ਮੂੰਹ ਨਾ ਲਾਇਆ ਕਰ, ਬਾਹਲਾ ਘਰੇ ਨਾ ਵੜਨ ਦਿਆ ਕਰ।
ਹਾਏ ਹਾਏ, ਆ ਦੇਖ ਲੈ, ਕਿੱਥੇ ਚੰਗਾਲੀ ਵਾਲਾ, ਕਿੱਥੇ ਲਹਿਰਾ, ਪਤਾ ਨਹੀਂ ਫੇਰ ਵੀ ਕਿੱਥੋਂ ਕਿਵੇਂ ਆ ਜਾਂਦੀ ਹੈ ਡਾਰੀ।
ਬਸ ਫਿਰ ਪੁੱਤ।
ਮਸਾਂ ਕਹਿੰਦੀ ਲੱਭਿਆ ਮੈਂ ਤਾਂ ਘਰ।
ਹਾਂ।
ਮੈਨੂੰ ਤਾਂ ਐ ਲਾ ਲੈ ਵੀ ਇੱਥੇ ਮਹੀਨਾ ਹੋ ਗਿਆ, ਪਹਿਲਾਂ ਤਾਂ ਕਿਰਨਾ ਆ ਗਈ। ਚੱਲ ਉਹ ਤਾਂ ਐ ਮਾੜੇ ਮੋਟੀ ਕਨਸੂ ਦਿੰਦੀ ਹੁੰਦੀ ਸੀ ਮੈਨੂੰ ਉੱਥੋਂ ਦੀ।
ਹਾਂ।
ਤੇ ਅੱਜ ਲੈ ਇਹਨੇ ਲੱਭ ਲਿਆ ਘਰ।
ਇਹ ਤਾਂ ਬਸ ਆਈਂ ਆ ਪੁੱਤ, ਮੈਨੂੰ ਤਾਂ ਪੱਤੇ ਚੱਟ ਜੀ ਲੱਗਦੀ ਹੈ।
ਹੈ ਐਵੇਂ ਦੀ ਆ।
ਹਾਂ, ਆਈਂ ਆ ਪੁੱਤ, ਬਾਹਲਾ
ਕਰਦੀ ਕਿਤੇ ਛਬੀਲਾਂ ਵੇਖ ਲੈ, ਕਿਤੇ ਲੰਗਰ ਵੇਖ ਲੈ, ਹੈ ਆਈਂ ਐ ਤਾਂ ਖਾਨ
ਤੂੰ ਆ ਪੁੱਤ ਘਰਾਣੇ ਘਰ ਦੀ ਨੂੰਹ ਧੀ ਮੇਰੀ ਧੀ, ਇਹ ਤੂੰ ਨਾ ਇਹਦੇ ਮਗਰ ਲੱਗੀ।
ਨਾ, ਹੁਣ ਤੈਨੂੰ ਵੜਨ
ਹਾਂ, ਬਸ ਵੜਨ ਨਾ ਦਿਆ ਕਰ, ਵੜਨ ਨਾ ਦਿਆ ਕਰ, ਮੈਂ ਤਾਂ ਬੁਰੀ ਲੱਗੀ, ਮੈਂ ਤਾਂ ਪੁੱਤ ਇਹਨੂੰ
ਮੈਂ ਕਹਿੰਦੀ ਸੀ ਆਪਾਂ ਬਾੜੇ ਵੱਲ ਚੱਲ ਕੇ ਆਈਏ।
ਮੈਂ ਤਾਂ ਕਹਿੰਦੀ ਚੱਲ ਪੁੱਤ, ਹੁਣ ਨਾਲੇ ਠੰਡ ਜਿਹੀ ਹੋ ਕੇ ਹਵਾ ਜੀ ਚੱਲ ਹਾਂ, ਚੱਲ ਫਿਰ ਬਾਗ ਚੱਲਦੇ ਆਂ ਪੁੱਤ।
ਥੋੜੀ ਹਵਾ ਜੀ ਚੱਲ ਪਈ। ਚੱਲ, ਉਹ ਬਾਹਰਲਾ ਲਾ ਜਾਂਦੇ, ਚੱਲ ਅੰਦਰੋਂ।
ਹਾਂ, ਚੱਲ ਆ ਜਾਊਗਾ, ਇੰਨੇ ਆ ਜਾਊਗਾ।
ਨਾਲੇ ਮੋਟਰ ਬੰਦ ਕਰਦੇ ਆ।
ਉਹ ਪਾਣੀ ਜਿਹਾ ਕਰ ਦੇ ਪੁੱਤ ਬੰਦ। ਅੱਛਾ, ਜਾਂਦਾ ਪਾਣੀ ਜਿਹਾ।
ਮੈਨੂੰ ਐ ਸੀ ਚੱਲ ਹੁਣ ਜੇ ਠੰਡਾ ਹੋ
ਹਾਂ, ਹਾਂ, ਚੱਲ ਆ ਰੂੜੀ ਇੱਥੇ ਪੱਥ ਦਿਆ ਕਰ ਚਾਰ ਪਾਥੀਆਂ। ਹਾਂ।
ਚੱਲ।
ਦੇਖ ਹੀ ਆਵਾਂਗੇ, ਟੋਕਰਾ ਤਾਂ ਹੱਥ ਨਹੀਂ ਲਿਜਾਵਾਂਗੇ ਆਪਾਂ, ਨਹੀਂ ਰੇਹੜੀ ਪੁੱਛ ਲਾਂਗੇ ਕਿਸੇ ਦੀ।